ਦੋਸਤੋ, Khabran Aale ਤੇ ਤੁਹਾਡਾ ਸਵਾਗਤ ਹੈ। ਦੋਸਤੋ, ਪਿੰਡਾਂ ਦੇ ਵਿੱਚ ਜੋ ਨਵੀਆਂ ਪੰਚਾਇਤਾਂ ਬਣੀਆਂ ਨੇ, ਉਹਨਾਂ ਵੱਲੋਂ ਆਪਣੇ ਜੋ ਕਾਰਜਕਾਲ ਨੇ ਸ਼ੁਰੂ ਕਰ ਦਿੱਤੇ ਗਏ ਨੇ। ਪਿੰਡ ਟੋਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਾਫੀ ਪੰਚਾਇਤਾਂ ਆਈਆਂ ਪਿੰਡ ਦੇ ਵਿੱਚ। ਤਕਰੀਬਨ 20 ਸਾਲਾਂ ਤੋਂ ਲੈ ਕੇ ਜੇ ਆਪਾਂ ਲਾਈਏ ਤਾਂ ਇਹ ਫ਼ਿਰਨੀ ਜੋ ਇੱਥੇ ਅਸੀਂ ਖੜੇ ਆ, ਨਹੀਂ ਬਣੀ ਸੀ। ਬਹੁਤ ਹੀ ਔਖੇ ਇਹਦੇ ਭਾਗ ਖੁੱਲੇ ਨੇ। ਪਿੰਡ ਦੀ ਜੋ ਪੰਚਾਇਤ ਨਵੀਂ ਬਣੀ ਆ, ਪਿੰਡ ਵਾਸੀਆਂ ਵੱਲੋਂ ਨਵਾਂ ਯੂਥ ਲੈ ਕੇ ਸਾਹਮਣੇ ਆਏ ਨੇ ਪਿੰਡ ਵਾਸੀ, ਨਵੀਂ ਪੰਚਾਇਤ, ਪੜ੍ਹੇ ਲਿਖੇ ਨੌਜਵਾਨ ਜਿਨ੍ਹਾਂ ਦੀ ਸੋਚ ਇੱਕ ਅਲੱਗ ਆ, ਇੱਕ ਲਾਸਟ ਗਲੀ ਤੇ ਪਿੰਡ ਦੀ ਜਿਹਨੂੰ ਬਣਾਉਣ ਜਾ ਰਹੇ ਨੇ। ਜੋ ਕਾਫੀ ਇੱਕ ਕਹਾਵਤ ਬਣ ਜਾਂਦੀ ਸੀ ਕਿ ਸਰਪੰਚ ਤਾਂ ਗਲੀਆਂ ਨਾਲੀਆਂ ਤੱਕ ਹੀ ਉਲਝ ਕੇ ਰਹਿ ਗਏ ਨੇ। ਜੇ ਦੇਖਿਆ ਜਾਵੇ ਤਾਂ ਇਹ ਇਹੋ ਜਿਹੀਆਂ ਜੋ ਫਿਰਨੀਆਂ ਨੇ, ਇਹ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ, ਜੋ ਪਿੰਡ ਦੇ ਇੱਕ ਬਹੁਤ ਹੀ ਪਿੰਡ ਦੀ ਨਿਸ਼ਾਨੀ ਹੁੰਦੀ ਆ ਫਿਰਨੀ, ਜਿੱਥੇ ਉਹਦੀ ਪੂਰੇ ਪਿੰਡ ਉੱਪਰ ਦੇ ਕਦੇ ਨਾ ਕਦੇ ਘੁੰਮਣਾ ਪੈਂਦਾ ਹਰ ਇੱਕ ਇਨਸਾਨ ਨੂੰ। ਅੱਜ ਪਿੰਡ ਟੋਲਾਂ ਦੇ ਵਿੱਚ ਖੜੇ ਆ, ਜੋ ਫਿਰਨੀ ਦਾ ਕਦੇ ਵੀ ਅੱਜ ਤੱਕ ਮਿਆਦ ਨਹੀਂ ਆਈ ਸੀ। ਬਹੁਤ ਹੀ ਮੁਸ਼ਕਲ ਨਾਲ ਨਵੀਂ ਪੰਚਾਇਤ ਨਵਾਂ ਯੂਥ ਲੈ ਕੇ ਆਈ ਆ। ਤੁਹਾਨੂੰ ਗੱਲ ਕਰਵਾਵਾਂਗੇ ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਨਾਲ, ਕੀ ਕਹਿਣਾ ਪਿੰਡ ਵਾਸੀਆਂ ਦਾ ਔਰ ਪਿੰਡ ਵਾਸੀਆਂ ਦੇ ਵਿੱਚ ਕਿੰਨੀ ਕੁ ਖੁਸ਼ੀ ਪਾਈ ਜਾ ਰਹੀ ਹੈ। ਕੁਝ ਹੀ ਟਾਈਮ ਪਹਿਲਾਂ ਇਸੇ ਫਿਰਨੀ ਦੇ ਉੱਤੋਂ ਦੀ ਸੀਵਰੇਜ ਵੀ ਘੁਮਾਇਆ ਗਿਆ ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਕਿ ਇੱਥੋਂ ਕੋਈ ਨਾ ਕੋਈ ਇਹਦੀ ਪੱਟ ਦੁਬਾਰਾ ਕਰਨੀ ਪਵੇ, ਕਿਉਂਕਿ ਜਦੋਂ ਸੀਵਰੇਜ ਪੈ ਜਾਂਦਾ, ਉਸ ਤੋਂ ਬਾਅਦ ਗਲੀ ਦਾ ਅੰਤ ਹੀ ਹੁੰਦਾ, ਉਸ ਤੋਂ ਬਾਅਦ ਨਾ ਘਰ ਨੀਵੇਂ ਆਉਣਗੇ। ਆਪਾਂ ਗੱਲ ਕਰਾਂਗੇ ਮੌਜੂਦਾ ਸਰਪੰਚ ਨਾਲ ਤੇ ਪਿੰਡ ਵਾਸੀਆਂ ਨਾਲ। ਵਾਸੀਆਂ ਤੇ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਸਾਹਿਬ ਸਭ ਪਹੁੰਚੇ ਨੇ ਤੇ ਮੌਜੂਦਾ ਸਰਪੰਚ ਤੋਂ ਆਪਾਂ ਸ਼ੁਰੂਆਤ ਕਰਾਂਗੇ ਗੱਲਬਾਤ ਕਰਨ ਦੀ। ਸਰਪੰਚ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਯਾਰ, ਤੁਸੀਂ ਪਿੰਡ ਦਾ ਪਹਿਲਾ ਕਾਰਜਕਾਲ ਸ਼ੁਰੂ ਕੀਤਾ ਗਾ, ਪਹਿਲਾਂ ਤਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੇਰੇ ਨਾਲ ਅੱਜ ਸਾਰੇ ਪਿੰਡ ਦੇ ਨਗਰ ਵਾਸੀ ਮੇਰਾ ਸਾਥ ਦੇ ਰਹੇ ਨੇ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਮੈਂ ਇਹ ਕੰਮ ਸ਼ੁਰੂ ਕਰ ਰਿਹਾ।
ਅੱਛਾ, ਕਿੰਨੇ ਕੁ ਟਾਈਮ ਤੋਂ ਇਹ ਫਿਰਨੀ ਦਾ ਕੰਮ ਰੁਕਿਆ ਸੀ? ਪਹਿਲਾਂ ਪੰਚਾਇਤਾਂ ਨੇ ਵੀ ਇਸ ਫਿਰਨੀ ਨੂੰ ਕੰਮ ਸ਼ੁਰੂ ਕੀਤਾ ਸੀ ਕੋਈ?
ਹਾਂ ਜੀ ਹਾਂ, ਬਿਲਕੁਲ। ਪਹਿਲਾਂ ਵੀ ਪੰਚਾਇਤਾਂ ਕੰਮ ਕਰਦੀਆਂ ਆ ਰਹੀਆਂ ਨੇ ਤੇ ਅੱਗੇ ਵੀ ਕਰਦੀਆਂ ਰਹਿਣਗੀਆਂ, ਕਿਉਂਕਿ ਗਲੀ ਥੋੜੀ ਖਰਾਬ ਹੋ ਗਈ ਸੀਗੀ, ਉੱਚੀ ਨੀਵੀਂ ਹੋ ਗਈ ਸੀ, ਇਸ ਨੂੰ ਅਸੀਂ ਦੁਬਾਰੇ ਤੋਂ ਵਧੀਆ ਨਵੀਨੀਕਰਨ ਦੇ ਰਹੇ ਹਾਂਗੇ ਅਸੀਂ।
ਅੱਛਾ, ਕਈ ਵਾਰੀ ਦੇਖਿਆ ਜਾਂਦਾ ਤੇ ਹਰ ਇੱਕ ਪੰਚਾਇਤ ਆਉਂਦੀ ਆ, ਗਲੀ ਪੱਟਦੀ ਆ, ਕਿ ਇਹਦਾ ਇੱਕ ਉਹ ਮੇਨ ਮੁੱਦਾ ਹੁੰਦਾ ਕਿ ਸੀਵਰੇਜ, ਕੋਈ ਨਾਲੀ ਬਣ ਗਈ, ਕੋਈ ਸੀਵਰੇਜ ਪੈ ਗਈ। ਇਸ ਗਲੀ ਦੇ ਉੱਤੇ ਕੋਈ ਸੀਵਰੇਜ ਪਾਇਆ ਪਹਿਲਾਂ, ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਦੁਬਾਰਾ ਨਾ ਪੱਟੀ ਜਾਵੇ?
ਨਹੀਂ, ਪਹਿਲਾਂ ਤਾਂ ਜੀ ਇੱਥੇ ਨਾਲੀਆਂ ਹੁੰਦੀਆਂ ਸੀਗੀਆਂ ਜੀ, ਨਾਲੀਆਂ ਨੂੰ ਅਸੀਂ ਬੰਦ ਕਰਕੇ ਅਸੀਂ ਸੀਵਰੇਜ ਪਾਇਆ ਗਾ, ਜਿਸ ਕਾਰਨ ਹੁਣ ਸਾਨੂੰ ਇਹ ਦੁਬਾਰੇ ਬਣਾਉਣੀ ਪੈ ਗਈ।
ਅੱਛਾ, ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਨਵਾਂ ਯੂਥ ਆਇਆ, ਨਵੀਂ ਪੰਚਾਇਤ ਆਈ ਆ, ਪਿੰਡ ਦੇ ਨੌਜਵਾਨ ਪੜ੍ਹੇ ਲਿਖੇ ਅੱਗੇ ਆਏ ਨੇ ਪੰਚਾਇਤ ਦੇ ਵਿੱਚ, ਕੀ ਲੈ ਕੇ ਆਏ ਪਿੰਡ ਦੇ ਲਈ, ਕੀ ਕੀ ਸੋਚ ਕੇ ਤੁਸੀਂ ਪੰਚਾਇਤ ਦੇ ਵਿੱਚ ਸਰਪੰਚ ਬਣੇ ਸੀ?
ਮੇਰੀ ਸੋਚ ਤਾਂ ਪਿੰਡ ਨੂੰ ਇੱਕ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਇੱਕ ਨੰਬਰ ਤੇ ਲਿਆਉਣ ਦੀ ਸੋਚ ਹੈਗੀ। ਮੈਂ ਆਪਦੇ ਵੱਲੋਂ ਪੂਰਾ ਸਹਿਯੋਗ ਦਊਂਗਾ ਤੇ ਪਿੰਡ ਦੇ ਵਿੱਚ ਜਿੰਮ ਦਾ ਜੋ ਵੀ ਸਮਾਨ ਬਾਅਦ ਘਾਟਾ ਉਹ ਪੂਰੀ ਕਰਾਂਗੇ, ਪਾਰਕ ਬਣਵਾਵਾਂਗੇ ਬੱਚਿਆਂ ਲਈ ਜਿੱਥੇ ਖੇਡ ਸਕਣ। ਹੋਰ ਵੀ ਜਿਹੜੇ ਕੰਮ ਹੋਣਗੇ, ਜਿਵੇਂ ਟੋਬੇ ਦਾ ਟ੍ਰੀਟਮੈਂਟ ਪਲਾਂਟ ਲੱਗਣ ਵਾਲਾ, ਉਹ ਵੀ ਅਸੀਂ ਲਵਾ ਕੇ ਦੇਵਾਂਗੇ।
ਸਰਪੰਚ ਸਾਹਿਬ, ਜਿੱਦਾਂ ਪਿੰਡਾਂ ਦੇ ਵਿੱਚ ਕਾਫੀ ਚੱਲ ਰਿਹਾ ਹੈਗਾ, ਪੰਚਾਇਤਾਂ ਵੱਲੋਂ ਮਤੇ ਪਾ ਰਹੇ ਨੇ ਨਸ਼ਿਆਂ ਨੂੰ ਲੈ ਕੇ, ਨਸ਼ਿਆਂ ਦੇ ਖਿਲਾਫ ਲਈ ਲਿਖ ਕੇ ਮਤੇ ਪਾ ਕੇ ਦਿੱਤੇ ਜਾ ਰਹੇ ਨੇ। ਸਾਡੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਹੋਵੇਗਾ ਨਸ਼ਾ ਕਰਨ ਵਾਲਾ, ਅਸੀਂ ਉਸ ਦੇ ਖਿਲਾਫ ਉਹਨੂੰ ਫੜ ਕੇ ਥਾਂ ਪੁਲਿਸ ਜਾਂ ਤਾਂ ਪੁਲਿਸ ਦੇ ਹਵਾਲੇ ਕਰਾਂਗੇ, ਜਾਂ ਕੋਈ ਨਸ਼ਾ ਕਰਨ ਵਾਲਾ ਉਸ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਤੁਸੀਂ ਪਿੰਡ ਦੇ ਲਈ ਇਦਾਂ ਦਾ ਕੋਈ ਸਟੈਪ ਚੱਕਿਆ?
ਸਟੈਪ ਅਸੀਂ ਚੱਕੇ ਆ ਜੀ। ਸਟੈਪ ਅਸੀਂ ਜਿਹੜਾ ਵੀ ਸਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ, ਨਸ਼ਾ ਕਰਦਾ, ਜੇਕਰ ਉਹਨੂੰ ਕੋਈ ਪੁਲਿਸ ਵਾਲਾ ਲੈ ਕੇ ਜਾਂਦਾ ਹੈਗਾ, ਅਸੀਂ ਉਹਦੇ ਨਾਲ ਬਿਲਕੁਲ ਨਹੀਂ ਤੁਰਾਂਗੇ। ਨਾ ਹੀ ਸਾਡਾ ਕੋਈ ਮੈਂਬਰ ਤੁਰੂ, ਨਾ ਹੀ ਸਾਡਾ ਕੋਈ ਨੰਬਰਦਾਰ ਤੁਰੂ, ਨਾ ਹੀ ਯਾਨੀ ਸਰਪੰਚ ਤੁਰੂਗਾ।
ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਲੈ ਕੇ ਗੱਲ ਕਰੀਏ, ਕੋਈ ਪਿੰਡ ਦੇ ਵਿੱਚ ਪਾਰਟੀ ਜਾਂ ਧੜੇਬਾਜ਼ੀ ਤਾਂ ਨਹੀਂ ਇਦਾਂ ਦੀ ਹੈਗੀ?
ਨਹੀਂ ਨਹੀਂ ਜੀ, ਸਾਡਾ ਪਿੰਡ ਬਿਲਕੁਲ ਸਾਫ਼ ਸੁਥਰਾ ਹੈ, ਸਾਡੇ ਪਿੰਡ ਕੋਈ ਵੀ ਧੜੇਬਾਜ਼ੀ ਨਹੀਂ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ?
ਨੌਜਵਾਨਾਂ ਨੂੰ ਸਿਰਫ ਇਹੀ ਮੇਰਾ ਸੁਨੇਹਾ ਹੈ ਵੀ ਤੁਸੀਂ ਨਸ਼ੇ ਰਹਿਤ ਰਹਿਣਾ ਗਾ, ਕੋਈ ਵੀ ਨਸ਼ਾ ਨਹੀਂ ਕਰਨਾ, ਪਿੰਡ ਦੇ ਵਿਕਾਸ ਦੇ ਵਿੱਚ ਆਪਣਾ ਪੂਰਾ ਸਹਿਯੋਗ ਦੇਣਾ।
ਬਿਲਕੁਲ ਜੀ, ਇਹ ਸਨ ਮੌਜੂਦਾ ਸਰਪੰਚ। ਤੁਸੀਂ ਇਹਨਾਂ ਦੀ ਸੋਚ ਦੇਖੀ ਆ, ਪਿੰਡ ਦੇ ਵਿਕਾਸ ਲਈ ਗੱਲਾਂ ਕੀਤੀਆਂ ਨੇ, ਪਿੰਡ ਨੂੰ ਉੱਚਾ ਚੱਕਣ ਲਈ, ਪਿੰਡ ਨੂੰ ਦੁਨੀਆ ਦੇ ਵਿੱਚ ਵਧੀਆ ਦਿਖਾਉਣ ਲਈ ਇਹਨਾਂ ਨੇ ਗੱਲ ਕੀਤੀ ਆ। ਹੋ ਸਕੇ ਜਿੱਥੇ ਤੱਕ ਅਸੀਂ ਵਧੀਆ ਬਣਾਵਾਂਗੇ। ਸਾਡੇ ਨਾਲ ਇੱਥੋਂ ਦੇ ਸਾਬਕਾ ਜੋ ਪੰਚਾਇਤ ਮੈਂਬਰ ਨੇ ਉਹ ਵੀ ਜੁੜੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਡਾਕਟਰ ਰਣ ਸਿੰਘ ਜੀ।
ਹਾਂਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੇਖਦੇ ਹੋ, ਤੁਸੀਂ ਵੀ ਕਾਫੀ ਸਮਾਂ ਪੰਚਾਇਤ ਦੇ ਵਿੱਚ 5 ਸਾਲ ਗੁਜ਼ਾਰੇ ਨੇ ਤੇ ਉਸੇ ਤਰ੍ਹਾਂ ਪਿੰਡ ਦਾ ਕੰਮ ਚੱਲ ਰਿਹਾ, ਕਿੱਦਾਂ ਦੇਖਦੇ ਹੋ?
ਇਹ ਜਿਹੜਾ ਜੀ ਗਲੀਆਂ ਨਾਲੀਆਂ ਦਾ ਕੰਮ ਹੁੰਦਾ ਹੈ, ਆਪਾਂ ਹਰ ਇੱਕ ਜਗ੍ਹਾ ਇਹੀ ਦੇਖਦੇ ਆ ਵੀ ਜਿਹੜੀਆਂ ਨਵੀਆਂ ਪੰਚਾਇਤਾਂ ਆਉਂਦੀਆਂ ਨੇ ਜਾਂ ਕੋਈ ਪੁਰਾਣਾ ਸਰਪੰਚ ਆਉਂਦਾ, ਵੀ ਇਹ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ। ਪਰ ਜਿਹੜੀ ਇਹ ਗਲੀ ਹੈ, ਇਹ ਪ੍ਰੋਪਰ ਇੱਟਾਂ ਨਾਲ ਹੀ ਬਣੀ ਹੋਈ ਸੀਗੀ। ਹੁਣ ਦੇ ਮੁਤਾਬਕ ਦੇ ਹਿਸਾਬ ਨਾਲ, ਕਿਉਂਕਿ ਪਹਿਲਾਂ ਅਸੀਂ ਸੀਵਰੇਜ ਪਾਇਆ ਵੀ ਪੱਟਣ ਦੀ ਜ਼ਰੂਰਤ ਨਾ ਪਵੇ, ਸਾਡੇ ਘਰ ਨੀਵੇਂ ਨਾ ਹੋਣ, ਇਸ ਕਰਕੇ ਇੱਥੇ ਇੰਟਰਲੋਕ ਲੱਗ ਰਹੀ ਹੈ। ਹੁਣ ਇਹ ਵਧੀਆ ਤਰੀਕੇ ਨਾਲ ਬਣੂਗੀ ਜੇ ਫਿਰਨੀ ਹੈ, ਇੱਥੋਂ ਹੀ ਸ਼ਾਨ ਬਣਦੀ ਹੈ ਪਿੰਡ ਦੀ।
ਅੱਛਾ ਜੀ ਸਰਪੰਚ ਸਾਹਿਬ, ਇੱਕ ਮੇਰੇ ਦਿਮਾਗ 'ਚ ਚੱਲ ਰਿਹਾ ਸੀ ਕਿ ਪਿੰਡ ਦੇ ਵਿੱਚ ਇੱਕ ਆਪਣਾ ਜੋ ਲਿੰਕ ਰੋਡ ਜਾ ਰਿਹਾ ਨਾ, ਇਹਦੇ ਉੱਪਰ ਕਾਫੀ ਤੇਜ਼ ਵਹੀਕਲ ਜਾਂ ਅਗਰ ਮੰਨੀਏ ਟਰੈਲੀਆਂ ਜਾਂ ਟਰੱਕ ਲੰਘਦੇ ਨੇ, ਕਾਫੀ ਤੇਜ਼ੀ ਨਾਲ ਲੰਘਦੇ ਨੇ। ਇਹਦੇ ਲਈ ਤੁਸੀਂ ਕੋਈ ਸਪੀਡ ਬ੍ਰੇਕਰ ਵਗੈਰਾ ਜਾਂ ਫਿਰਨੀ ਦੇ ਉੱਤੇ ਬਣਾਵੋਗੇ?
ਇਹ ਫਿਰਨੀ ਦੇ ਵਿੱਚ ਜਗ੍ਹਾ ਜਗ੍ਹਾ ਜਿੱਥੇ ਵੀ ਸਾਨੂੰ ਲੋੜ ਪਊਗੀ, ਅਸੀਂ ਉੱਥੇ ਸਪੀਡ ਬ੍ਰੇਕਰ ਜ਼ਰੂਰ।
ਬਿਲਕੁਲ, ਇਹਦੀ ਕਾਫੀ ਜ਼ਿਆਦਾ ਜ਼ਰੂਰਤ ਆ ਪਿੰਡ ਦੇ ਵਿੱਚ, ਕਿਉਂਕਿ ਬੱਚੇ ਗਲੀਆਂ ਦੇ ਵਿੱਚ ਫਿਰ ਇੱਕੋ ਦਮ ਨਿਕਲਦੇ ਨੇ ਤਾਂ ਉਹ ਕਾਫੀ ਬੜਾ ਹਾਦਸਾ ਹੋਣ ਦਾ ਡਰ ਹੁੰਦਾ ਸੀ। ਗੱਲ ਕਰਾਂਗੇ ਜੋ ਮੌਜੂਦਾ ਮੈਂਬਰ ਨੇ ਉਹਨਾਂ ਨਾਲ ਵੀ। ਹਾਂਜੀ, ਤੁਹਾਡਾ ਨਾਮ?
ਮੁਹੰਮਦ ਸਲੀਮ।
ਸਭ ਤੋਂ ਪਹਿਲਾਂ ਤਾਂ ਰਮਜ਼ਾਨ ਦਾ ਤੁਹਾਨੂੰ ਮੁਬਾਰਕਾਂ ਨੇ ਜੀ, ਜੋ ਦਿਨ ਚੱਲ ਰਹੇ ਨੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਗੱਲ ਕਰੀਏ ਪਿੰਡ ਦੇ ਵਿਕਾਸ ਨੂੰ ਲੈ ਕੇ ਕੰਮ ਸ਼ੁਰੂ ਕੀਤਾ, ਵਿਕਾਸ ਨੂੰ ਕੀ ਕਹਿਣਾ ਚਾਹੋਗੇ? ਆਮ ਦੂਏ ਪਿੰਡ ਦੀਆਂ ਪੰਚਾਇਤਾਂ ਨੂੰ ਕਿੱਦਾਂ ਦੇ ਕੰਮ ਹੋਣੇ ਚਾਹੀਦੇ ਨੇ ਪਿੰਡਾਂ ਦੇ ਵਿੱਚ, ਔਰ ਪੈਸੇ ਦਾ ਕਿੱਦਾਂ ਬਚਾਅ ਕਰਕੇ ਕਿਸੇ ਹੋਰ ਕਾਰਜਾਂ ਦੇ ਵਿੱਚ ਲਾਇਆ ਜਾਵੇ?
ਮੈਂ ਬਹੁਤ ਧੰਨਵਾਦ ਆ ਆਪਣੇ ਪਿੰਡ ਦੇ ਨਗਰ ਨਿਵਾਸੀਆਂ ਦਾ ਤੇ ਪੂਰੀ ਪੰਚਾਇਤ ਦਾ, ਜਿਹੜੇ ਜੁੜ ਕੇ ਸਾਡੇ ਨਾਲ ਸਾਰਾ ਇਹ ਸਹਿਯੋਗ ਦੇ ਰਹੇ ਨੇਗੇ। ਤਾਂ ਇਨਸ਼ਾਅੱਲਾ ਅਸੀਂ ਕੋਸ਼ਿਸ਼ ਇਹ ਕਰਾਂਗੇ, ਪਿੰਡ ਦੇ ਸਾਰੇ ਰੁਕੇ ਹੋਏ ਕੰਮ ਤੇ ਸਾਰੇ ਵਧੀਆ ਕੰਮ ਕਰਾਂਗੇ। ਜਿਵੇਂ ਕਿ ਸਰਪੰਚ ਸਾਹਿਬ ਨੇ ਕਿਹਾ ਗਾ 3 ਨੰਬਰ ਪਲਾਟ ਤੇ ਜਿਹੜਾ ਇਹ ਬਣਨਾ, ਇਹ ਪੂਰਾ ਅੱਛੇ ਰੋਡ ਦੀ ਥਾਂ ਬਣਾਵਾਂਗੇ। ਅਸੀਂ ਪਿੰਡ ਰਟੋਲਾ ਨੂੰ ਪੂਰਾ ਮਾਡਲ ਤੌਰ ਤੇ ਬਣਾਵਾਂਗੇ। ਸਾਡੀ ਸੋਚ ਇਹੀ ਹੈ, ਜਿਹੜੇ ਰੱਬ ਨੇ ਸਾਨੂੰ ਟਾਈਮ ਦਿੱਤਾ ਤਾਂ ਇਨਸ਼ਾਅੱਲਾ ਅਸੀਂ ਬਹੁਤ ਅੱਛੇ ਸਾਰੇ ਕੰਮ ਕਰਾਂਗੇ ਤੇ ਕਿਸੇ ਵੀ ਨਾਲ ਪੱਖਪਾਤ ਨਹੀਂ ਕਰਾਂਗੇ, ਸਾਰੇ ਭਾਈਚਾਰੇ ਨੂੰ ਲੈ ਕੇ ਨਾਲ ਚੱਲਾਂਗੇ।
ਅੱਛਾ, ਗੱਲ ਕਰੀਏ ਆਪਾਂ ਪਿੰਡ ਦੇ ਸਕੂਲ ਨੂੰ ਲੈ ਕੇ ਅਪਗ੍ਰੇਡ ਕਰਨ ਦੀ, ਕਾਫੀ ਸਮੇਂ ਤੋਂ ਗੱਲ ਚੱਲ ਰਹੀ ਹੈ ਕਿ ਇਸ 5 ਸਾਲਾਂ ਦੇ ਵਿੱਚ ਜੋ ਪਿੰਡ ਦਾ ਸਕੂਲ ਅਪਗ੍ਰੇਡ ਹੋਵੇਗਾ?
ਹੁਣੇ ਹੁਣੇ 3-4 ਦਿਨ ਪਹਿਲਾਂ MLA ਸਾਹਿਬ ਆਏ ਸੀਗੇ ਤੇ ਮਸਜਿਦ ਦਾ ਵੀ ਦੌਰਾ ਕੀਤਾ ਤੇ ਸਕੂਲ ਦਾ ਦੌਰਾ ਕੀਤਾ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਆਪਾਂ ਇਹਨੂੰ ਅਪਗ੍ਰੇਡ ਕਰਾਂਗੇ ਤੇ ਕੋਸ਼ਿਸ਼ ਕਰ ਰਹੇ ਨੇ ਕਿ ਅਪਗ੍ਰੇਡ ਜ਼ਰੂਰ ਕਰਾਂਗੇ।
ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਪਿੰਡ ਦੇ ਆਪਾਂ ਗੱਲ ਕਰੀਏ ਡਿਸਪੈਂਸਰੀ ਨੂੰ ਲੈ ਕੇ ਵੀ, ਡਿਸਪੈਂਸਰੀ ਵਾਲਿਆਂ ਦੇ ਵੀ ਕਾਫੀ ਮੰਗਾਂ ਨੇ, ਉਹਨੂੰ ਲੈ ਕੇ ਪ੍ਰੋਫੈਸਰ ਗੱਜਣ ਮਾਜਰਾ ਜੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਪੰਚਾਇਤ ਦੀ?
ਜੀ ਹਾਂ, ਹਰ ਮਹੀਨੇ ਸਾਡੀ ਡਿਸਪੈਂਸਰੀ ਬਾਰੇ ਮੀਟਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਸੋਚ ਵਿਚਾਰ ਕੀਤਾ ਜਾਂਦਾ ਵੀ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਤਾਂ MLA ਸਾਹਿਬ ਤੱਕ ਇਹ ਗੱਲਾਂ ਪਹੁੰਚਾਈਆਂ ਨੇ, ਤਾਂ ਉਹ ਕਹਿੰਦੇ ਜ਼ਰੂਰ ਜਿਹੜੀ ਤੁਹਾਡੀ ਸੋਚ ਹੈ ਉਹਦੇ ਮੁਤਾਬਕ ਜ਼ਰੂਰ ਡਾਕਟਰ ਲੈ ਕੇ ਆਵਾਂਗੇ, ਜ਼ਰੂਰ ਹਰ ਤਰ੍ਹਾਂ ਦੀ ਤੁਹਾਨੂੰ ਸਹੂਲਤ ਦੇਵਾਂਗੇ।
ਬਿਲਕੁਲ ਜੀ, ਪਿੰਡ ਵਾਸੀ ਨੇ, ਪਿੰਡ ਦੀਆਂ ਪੰਚਾਇਤਾਂ ਨੇ, ਸਾਬਕਾ ਸਰਪੰਚ ਸਾਹਿਬ ਖੜੇ ਨੇ ਤੇ ਅਜਾਇਬ ਸਿੰਘ ਜੀ ਤੇ ਗੁਰਮੇਲ ਸਿੰਘ ਜੀ ਜੋ ਕਿ ਸਾਬਕਾ ਸਰਪੰਚ ਨੇ, ਉਹ ਵੀ ਹਾਜ਼ਰ ਹੋਏ ਨੇ। ਡਾਕਟਰ ਰਣ ਸਿੰਘ ਜੀ ਵੀ ਪਹੁੰਚੇ ਨੇ ਤੇ ਕਾਫੀ ਮੋਹਤਬਰ ਪਿੰਡ ਦੇ ਸੂਝਵਾਨ ਲੋਕ ਪਹੁੰਚੇ ਨੇ। ਇਸ ਗੱਲ ਦੇ ਵਿੱਚ ਆਪਾਂ ਗੱਲ ਕਰਾਂਗੇ, ਸਾਡੇ ਕੈਨੇਡਾ ਤੋਂ ਆਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਮਨਜੀਤ ਸਿੰਘ ਹੈ ਜੀ।
ਅੱਛਾ, ਪਿੰਡ ਦੇ ਵਿੱਚ ਕਾਫੀ ਸਮੇਂ ਬਾਅਦ ਤੁਸੀਂ ਆਏ ਹੋ, ਕਿਵੇਂ ਲੱਗ ਰਿਹਾ ਪਿੰਡ ਦਾ ਜੋ ਕਿ ਨਵੇਂ ਯੂਥ ਨੇ ਜੋ ਕੰਮ ਸ਼ੁਰੂ ਕੀਤਾ?
ਪਹਿਲਾਂ ਤਾਂ ਜੀ ਬੜੀ ਖੁਸ਼ੀ ਆ, ਜਿਹੜੀ ਨਵੀਂ ਪੰਚਾਇਤ ਬਣੀ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ। ਇਹ ਦੇਖੋ, ਰੋਡ ਦਾ ਬਹੁਤ ਬੁਰਾ ਹਾਲ ਸੀ ਆ ਫ਼ਿਰਨੀ ਦਾ, ਇਹਨੂੰ ਇਹ ਪੱਟ ਕੇ ਬਣਾ ਰਹੇ ਨੇ, ਵਧੀਆ ਤਰੀਕੇ ਨਾਲ ਬਣਾ ਰਹੇ ਨੇ, ਅਸੀਂ ਇਹਨਾਂ ਦਾ ਸਹਿਯੋਗ ਦੇ ਰਹੇ ਹਾਂ ਨਾਲ।
ਪਿੰਡਾਂ ਦੇ ਵਿੱਚ ਆਪਾਂ ਗੱਲ ਕਰੀਏ, NRI ਵੀਰਾਂ ਦੇ ਨਾਲ ਸਹਿਯੋਗ ਨਾਲ ਕਾਫੀ ਪਿੰਡ ਨੂੰ ਤਰੱਕੀਆਂ ਮਿਲਦੀਆਂ ਹੁੰਦੀਆਂ ਨੇ। ਕਾਫੀ ਆਪਣੇ ਪਿੰਡ ਚੋਂ ਲੋਕ ਬਾਹਰ ਨੇ, ਤੁਸੀਂ ਵੀ ਕਾਫੀ ਟਾਈਮ ਬਾਹਰ ਹੋ, ਕੀ ਪਿੰਡ ਨੂੰ ਸਹਿਯੋਗ ਕੁਝ ਦੇ ਰਹੇ ਹੋ?
ਹਾਂ, ਦੇ ਦਾਂਗੇ ਜੀ, ਕੋਈ ਗੱਲ ਨਹੀਂ ਜੀ, ਕਹਿਣਗੇ ਦੇਵਾਂਗੇ ਸਹਿਯੋਗ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜੇ ਕਿਤੇ ਲੋੜ ਪਈ ਤਾਂ ਅਸੀਂ ਪਿੰਡ ਵਾਸੀਆਂ ਲਈ ਸਹਿਯੋਗ ਲੈ ਕੇ ਜ਼ਰੂਰ ਮੂਹਰੇ ਆਵਾਂਗੇ, ਜਿੱਥੇ ਵੀ ਸਾਡੀ ਲੋੜ ਪਈ ਅਸੀਂ ਜ਼ਰੂਰ ਖੜਾਂਗੇ। ਪਿੰਡ ਵਾਸੀਆਂ ਦੇ ਚਿਹਰਿਆਂ ਤੇ ਖੁਸ਼ੀ ਦਾ ਦੇਖ ਰਹੇ ਹੋ ਤੁਸੀਂ ਕਿ ਜੋ ਪਿੰਡ ਦਾ ਕੰਮ ਸ਼ੁਰੂ ਹੋਇਆ ਤੇ ਨਵੀਂ ਪੰਚਾਇਤ ਨੂੰ ਵੀ ਇਸ ਗੱਲ ਦਾ ਹੌਸਲਾ। ਤੇ ਜ਼ਰੂਰ ਕਮੈਂਟਾਂ ਰਾਹੀਂ ਦੱਸਣਾ ਕਿੱਦਾਂ ਦੀ ਲੱਗੀ ਵੀਡੀਓ। ਤੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਹੈ ਕਿ ਪਿੰਡ ਦੇ ਵਿਕਾਸ ਲਈ ਜੋ ਤੁਹਾਡੇ ਕੋਲੇ ਪੈਸਾ ਆਉਂਦਾ, ਉਹਨੂੰ ਇਮਾਨਦਾਰੀ ਨਾਲ ਪਿੰਡ ਦੇ ਹੀ ਕਾਰਜਾਂ ਤੇ ਲਾ ਕੇ, ਜੇ ਕੋਈ ਪੈਸਾ ਬਚਦਾ ਤਾਂ ਜਿੱਥੇ ਲੋੜ ਆ ਤਾਂ ਉੱਥੇ ਲਾਇਆ ਜਾਵੇ। ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਦਰਖਤਾਂ ਦੀ ਕਾਫੀ ਕਮੀ ਦੇਖੀ ਜਾਂਦੀ ਹੈ ਫਿਰਨੀਆਂ ਦੇ ਉੱਤੇ ਜਾਂ ਆਲੇ ਦੁਆਲੇ ਦਰਖਤਾਂ ਦੇ, ਦਰਖਤ ਜ਼ਰੂਰ ਲਗਾਇਆ ਕਰੋ। ਨਸ਼ਿਆਂ ਦੇ ਖਿਲਾਫ ਜੋ ਨਸ਼ੇ ਕਰਦੇ ਨੇ ਨੌਜਵਾਨ, ਉਹਨਾਂ ਨੂੰ ਜੇ ਉਹਨਾਂ ਨੂੰ ਸਮਝਾ ਕੇ, ਉਹਨਾਂ ਦੇ ਇਲਾਜ ਕਰਵਾ ਕੇ, ਉਹਨਾਂ ਨੂੰ ਹਸਪਤਾਲਾਂ 'ਚ ਦਾਖਲ ਕਰਵਾ ਕੇ ਉਹਨਾਂ ਨੂੰ ਸਿੱਧੇ ਰਾਹ ਤੇ ਪਾਇਆ ਜਾਵੇ।
ਪਿੰਡ ਵਾਸੀਆਂ ਵੱਲੋਂ ਜੋ ਹਲਕੇ ਦੇ M.L.A ਸਾਹਿਬ ਨੇ ਪ੍ਰੋਫੈਸਰ ਗੱਜਣ ਮਾਜਰਾ ਜੀ, ਉਹਨਾਂ ਦੇ ਪਿੰਡ ਲਈ ਇੱਕ ਕਾਰਜ ਕਰ ਰਹੇ ਨੇ ਅਤੇ ਪਿੰਡ ਲਈ ਜੋ ਵੀ ਉਹਨਾਂ ਨੇ ਕਾਰਜ ਕੀਤੇ ਨੇ, ਬਹੁਤ ਹੀ ਉਹਨਾਂ ਦਾ ਪਿੰਡ ਵਾਸੀਆਂ ਵੱਲੋਂ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ, ਮਲੇਰਕੋਟਲਾ ਤੋਂ ਜਗਜੀਤ ਸਿੰਘ।